ਮੇਰਾ ਵੀਰ ਕੀ ਕਰੂਗਾ? ਓਏ ਸਾਨੂੰ ਤੂੰ ਕਿਤੇ ਆਪਣੀ ਮਾਂ ਵੱਲ ਵੇਖ ਲਾ ਪੁੱਤਾ।
Punjab ਦੇ ਵਿੱਚ ਨਹਿਰਾਂ ਤੇ ਨਹਾਉਣ ਵਾਲੇ ਨੌਜਵਾਨਾਂ ਦੇ ਡੁੱਬ ਕੇ ਮਰਨ ਦਾ ਸਿਲਸਿਲਾ ਖਤਮ ਨਹੀਂ ਹੋ ਰਿਹਾ। ਆਏ ਦਿਨ ਹੀ Punjab ਦੇ ਵਿੱਚ ਕਿਸੇ ਨਾ ਕਿਸੇ ਜ਼ਿਲ੍ਹੇ ਵਿੱਚੋਂ ਨੌਜਵਾਨਾਂ ਦੇ ਡੁੱਬ ਕੇ ਮਰਨ ਦੇ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਅਜਨਾਲਾ ਦੇ ਅ, ਰਾਜਾ ਸਾਂਸੀ ਤੋਂ ਲੰਘਦੀ ਨਹਿਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਨਹਿਰ ਦੇ ਵਿੱਚ ਡੁੱਬ ਗਿਆ ਹੈ। ਉਸ ਦਾ ਨਾਮ ਪਲਵਿੰਦਰ ਸਿੰਘ ਹੈ, ਜੋ ਨਹਿਰ ਤੇ ਨਹਾਉਣ ਗਿਆ ਸੀ ਤੇ ਨਹਿਰ ਦੇ ਵਿੱਚ ਡੁੱਬ ਕੇ ਉਸ ਦੀ ਮੌਤ ਹੋ ਗਈ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਲਾਸ਼ ਦੀ ਭਾਲ ਕੀਤੀ ਜਾ ਰਹੀ ਹੈ। ਅਠਾਰਾਂ ਘੰਟੇ ਬੀਤ ਚੁੱਕੇ ਨੇ, ਪਰ ਇਸ ਦੇ ਬਾਅਦ ਵੀ ਉਸ ਦੀ ਲਾਸ਼ ਅਜੇ ਤੱਕ ਬਰਾਮਦ ਨਹੀਂ ਹੋਈ। ਦੱਸ ਦਈਏ ਕਿ ਪਲਵਿੰਦਰ ਸਿੰਘ ਦਾ ਇੱਕ ਦਿਨ ਪਹਿਲਾਂ ਹੀ ਜਨਮਦਿਨ ਸੀ ਅਤੇ ਉਹ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਸਵਿਮਿੰਗ ਪੂਲ ਤੇ ਨਹਾਉਣ ਦੇ ਲਈ ਘਰੋਂ ਕਹਿ ਕੇ ਗਿਆ ਸੀ ਅਤੇ ਰਸਤੇ ਦੇ ਵਿੱਚ ਉਹਨਾਂ ਨਹਿਰ ਦੇ ਵਿੱਚ ਨਹਾਉਣਾ ਸਹੀ ਸਮਝਿਆ, ਜਿਸ ਤੋਂ ਬਾਅਦ ਉਹ ਡੁੱਬ ਗਿਆ ਤੇ ਉਸ ਦੀ ਮੌਤ ਹੋ ਗਈ ਹੈ। ਉਧਰ ਮ੍ਰਿਤਕ ਪਲਵਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਪਲਵਿੰਦਰ ਸਿੰਘ ਆਪਣੇ ਸਾਥੀਆਂ ਦੇ ਨਾਲ ਘਰੋਂ ਸਵਿਮਿੰਗ ਪੂਲ ਤੇ ਨਹਾਉਣ ਦੇ ਲਈ ਕਹਿ ਕੇ ਗਿਆ ਸੀ, ਪਰ ਉਹ ਉਹਨਾਂ ਦੇ ਦੋਸਤਾਂ ਦੇ ਨਾਲ ਨਹਿਰ ਦੇ ਵਿੱਚ ਨਹਾਉਣ ਲੱਗ ਗਿਆ, ਜਿਸੇ ਦੌਰਾਨ ਉਹ ਡੁੱਬ ਗਿਆ ਤੇ ਉਸ ਦੀ ਦਰਦਨਾਕ ਮੌਤ ਹੋ ਗਈ ਹੈ। ਹਾਲਾਂਕਿ ਹੁਣ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਪੁੱਤ ਦੀ ਲਾਸ਼ ਨੂੰ ਲੱਭਿਆ ਜਾਵੇ।
ਨਹਾਉਣ ਗਿਆ ਤੇ ਡੁੱਬ ਗਿਆ।
ਪਹਿਲਾਂ ਵੀ ਜਾਂਦਾ ਸੀ?
ਪਹਿਲਾਂ ਨਹੀਂ ਜਾਂਦਾ ਉੱਥੇ।
ਕੀ ਕਹਿ ਕੇ ਗਿਆ ਸੀ ਘਰੋਂ?
ਘਰੋਂ ਆਂਦੇ ਅਸੀਂ ਸਵਿਮਿੰਗ ਪੂਲ ਤੇ ਚੱਲੇ ਆ। ਰਾਤ ਜਿੱਦ ਕਰ ਲਈ, ਨਹੀਂ ਅਸੀਂ ਇੱਥੇ ਹੀ ਨਹਾਉਣਾ ਵਾ।
ਕਿੰਨੀ ਉਮਰ ਸੀ ਉਹਦੀ?
ਪੰਜੀ ਸਾਲ।
ਮੈਰਿਡ ਸੀ ਕਿ ਅਨਮੈਰਿਡ ਸੀਗਾ?
ਅਨਮੈਰਿਡ।
ਨਹੀਂ, ਕੀ ਕੋਈ ਜਨਮ ਦਿਨ ਸੀ ਨਾ ਉਹਦਾ ਇੱਕ ਦਿਨ ਪਹਿਲਾਂ? ਕੋਈ ਜਨਮ ਦਿਨ ਦੇ ਕਰਕੇ ਦੋਸਤਾਂ ਨੂੰ ਲੈ ਕੇ ਗਏ ਭਰਾਵਾਂ ਨਾਲ ਕਿ ਵੈਸੇ ਗਏ?
ਨਹੀਂ, ਵੈਸੇ ਗਏ ਸੀ।
ਨਹਾਉਣ ਗਿਆ, ਡੁੱਬ ਗਿਆ ਸੀ।
ਕਿੱਦਾਂ, ਕਿਹਦੇ ਕਿਹਦੇ ਨਾਲ ਗਿਆ ਸੀਗਾ?
ਚਾਚੇ ਦੇ ਭਰਾ ਸੀ, ਉਹਦੇ ਪੁੱਤ ਸੀ, ਚਾਚੇ ਦੇ ਪੁੱਤ, ਭਰਾਵਾਂ ਨਾਲ ਹੀ ਗਿਆ ਸੀ।
ਕੀ ਪਹਿਲਾਂ ਵੀ ਕਦੀ ਗਏ ਨਹਾਉਣ?
ਹਾਂਜੀ, ਨਹੀਂ, ਇੱਥੇ ਨਹਿਰ ਤੇ ਕਦੀ ਨਹੀਂ ਪਹਿਲਾਂ ਗਿਆ ਨਹਾਉਣ।
ਕੀ ਕਹਿ ਕੇ ਗਿਆ ਸੀ ਘਰੋਂ?
ਘਰੋਂ ਕੁਛ ਨਹੀਂ ਕਹਿ ਕੇ ਗਿਆ, ਚੁੱਪ ਕਰਕੇ ਚਲ ਗਿਆ, ਦੱਸ ਕੇ ਨਹੀਂ ਗਿਆ।
ਕੀ ਜਨਮ ਦਿਨ ਸੀ ਉਹਦਾ? ਕੋਈ ਜਨਮ ਦਿਨ ਦੀ ਪਾਰਟੀ ਕਰਨ ਦੇ ਕਿ ਵੈਸੇ ਹੀ ਗਿਆ ਸੀ ਨਹਾਉਣ?
ਜਨਮ ਦਿਨ ਦੇ ਪਹਿਲਾਂ ਇੱਕ ਦਿਨ ਲੰਘ ਗਿਆ, ਉਸ ਤਰ੍ਹਾਂ ਵੈਸੇ ਹੀ ਨਹਾਉਣ ਗਏ। ਹਾਂਜੀ।
ਹੁਣ ਅਠਾਰਾਂ ਤੋਂ ਵੀਹ ਘੰਟੇ ਹੋ ਗਏ ਆ, ਕੀ ਹਾਲੇ ਤੱਕ ਮਿਲਿਆ ਨਹੀਂ ਜੀ?
ਨਹੀਂ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਲੱਭ ਦੋ ਸਾਨੂੰ।
ਮੇਰਾ ਵੀਰ ਕੀ ਕਰੂਗਾ? ਓਏ ਸਾਨੂੰ ਤੂੰ ਕਿਤੇ ਆਪਣੀ ਮਾਂ ਵੱਲ ਵੇਖ ਲਾ ਪੁੱਤਾ।
Punjab ਦੇ ਵਿੱਚ ਨਹਿਰਾਂ ਤੇ ਨਹਾਉਣ ਵਾਲੇ ਨੌਜਵਾਨਾਂ ਦੇ ਡੁੱਬ ਕੇ ਮਰਨ ਦਾ ਸਿਲਸਿਲਾ ਖਤਮ ਨਹੀਂ ਹੋ ਰਿਹਾ। ਆਏ ਦਿਨ ਹੀ Punjab ਦੇ ਵਿੱਚ ਕਿਸੇ ਨਾ ਕਿਸੇ ਜ਼ਿਲ੍ਹੇ ਵਿੱਚੋਂ ਨੌਜਵਾਨਾਂ ਦੇ ਡੁੱਬ ਕੇ ਮਰਨ ਦੇ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਅਜਨਾਲਾ ਦੇ ਅ, ਰਾਜਾ ਸਾਂਸੀ ਤੋਂ ਲੰਘਦੀ ਨਹਿਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਨਹਿਰ ਦੇ ਵਿੱਚ ਡੁੱਬ ਗਿਆ ਹੈ। ਉਸ ਦਾ ਨਾਮ ਪਲਵਿੰਦਰ ਸਿੰਘ ਹੈ, ਜੋ ਨਹਿਰ ਤੇ ਨਹਾਉਣ ਗਿਆ ਸੀ ਤੇ ਨਹਿਰ ਦੇ ਵਿੱਚ ਡੁੱਬ ਕੇ ਉਸ ਦੀ ਮੌਤ ਹੋ ਗਈ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਲਾਸ਼ ਦੀ ਭਾਲ ਕੀਤੀ ਜਾ ਰਹੀ ਹੈ। ਅਠਾਰਾਂ ਘੰਟੇ ਬੀਤ ਚੁੱਕੇ ਨੇ, ਪਰ ਇਸ ਦੇ ਬਾਅਦ ਵੀ ਉਸ ਦੀ ਲਾਸ਼ ਅਜੇ ਤੱਕ ਬਰਾਮਦ ਨਹੀਂ ਹੋਈ। ਦੱਸ ਦਈਏ ਕਿ ਪਲਵਿੰਦਰ ਸਿੰਘ ਦਾ ਇੱਕ ਦਿਨ ਪਹਿਲਾਂ ਹੀ ਜਨਮ ਦਿਨ ਸੀ ਅਤੇ ਉਹ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਸਵਿਮਿੰਗ ਪੂਲ ਤੇ ਨਹਾਉਣ ਦੇ ਲਈ ਘਰੋਂ ਕਹਿ ਕੇ ਗਿਆ ਸੀ ਅਤੇ ਰਸਤੇ ਦੇ ਵਿੱਚ ਉਹਨਾਂ ਨਹਿਰ ਦੇ ਵਿੱਚ ਨਹਾਉਣਾ ਸਹੀ ਸਮਝਿਆ, ਜਿਸ ਤੋਂ ਬਾਅਦ ਉਹ ਡੁੱਬ ਗਿਆ ਤੇ ਉਸ ਦੀ ਮੌਤ ਹੋ ਗਈ ਹੈ। ਉਧਰ ਮ੍ਰਿਤਕ ਪਲਵਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਪਲਵਿੰਦਰ ਸਿੰਘ ਆਪਣੇ ਸਾਥੀਆਂ ਦੇ ਨਾਲ ਘਰੋਂ ਸਵਿਮਿੰਗ ਪੂਲ ਤੇ ਨਹਾਉਣ ਦੇ ਲਈ ਕਹਿ ਕੇ ਗਿਆ ਸੀ, ਪਰ ਉਹ ਉਹਨਾਂ ਦੇ ਦੋਸਤਾਂ ਦੇ ਨਾਲ ਨਹਿਰ ਦੇ ਵਿੱਚ ਨਹਾਉਣ ਲੱਗ ਗਿਆ, ਜਿਸੇ ਦੌਰਾਨ ਉਹ ਡੁੱਬ ਗਿਆ ਤੇ ਉਸ ਦੀ ਦਰਦਨਾਕ ਮੌਤ ਹੋ ਗਈ ਹੈ। ਹਾਲਾਂਕਿ ਹੁਣ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਪੁੱਤ ਦੀ ਲਾਸ਼ ਨੂੰ ਲੱਭਿਆ ਜਾਵੇ।
ਨਹਾਉਣ ਗਿਆ ਤੇ ਡੁੱਬ ਗਿਆ।
ਪਹਿਲਾਂ ਵੀ ਜਾਂਦਾ ਸੀ?
ਪਹਿਲਾਂ ਨਹੀਂ ਜਾਂਦਾ ਉੱਥੇ।
ਕੀ ਕਹਿ ਕੇ ਗਿਆ ਸੀ ਘਰੋਂ?
ਘਰੋਂ ਆਂਦੇ ਅਸੀਂ ਸਵਿਮਿੰਗ ਪੂਲ ਤੇ ਚੱਲੇ ਆ। ਰਾਤ ਜਿੱਦ ਕਰ ਲਈ, ਨਹੀਂ ਅਸੀਂ ਇੱਥੇ ਹੀ ਨਹਾਉਣਾ ਵਾ।
ਕਿੰਨੀ ਉਮਰ ਸੀ ਉਹਦੀ?
ਪੰਜੀ ਸਾਲ।
ਮੈਰਿਡ ਸੀ ਕਿ ਅਨਮੈਰਿਡ ਸੀਗਾ?
ਅਨਮੈਰਿਡ।
ਨਹੀਂ, ਕੀ ਕੋਈ ਜਨਮ ਦਿਨ ਸੀ ਨਾ ਉਹਦਾ ਇੱਕ ਦਿਨ ਪਹਿਲਾਂ, ਕੋਈ ਜਨਮ ਦਿਨ ਦੇ ਕਰਕੇ ਦੋਸਤਾਂ ਨੂੰ ਲੈ ਕੇ ਗਏ, ਭਰਾਵਾਂ ਨਾਲ, ਕਿ ਵੈਸੇ ਗਏ?
ਨਹੀਂ, ਵੈਸੇ ਗਏ ਸੀ।
ਨਹਾਉਣ ਗਿਆ, ਡੁੱਬ ਗਿਆ ਸੀ।
ਕਿੱਦਾਂ, ਕਿਹਦੇ ਕਿਹਦੇ ਨਾਲ ਗਿਆ ਸੀਗਾ?
ਚਾਚੇ ਦੇ ਭਰਾ ਸੀ ਉਹਦੇ ਪੁੱਤ ਸੀ, ਚਾਚੇ ਦੇ ਪੁੱਤ ਭਰਾਵਾਂ ਨਾਲ ਹੀ ਗਿਆ ਸੀ।
ਕੀ ਪਹਿਲਾਂ ਵੀ ਕਦੀ ਗਏ ਨਹਾਉਣ?
ਹਾਂਜੀ, ਨਹੀਂ, ਇੱਥੇ ਨਹਿਰ ਤੇ ਕਦੀ ਨਹੀਂ ਪਹਿਲਾਂ ਗਿਆ ਨਹਾਉਣ।
ਕੀ ਕਹਿ ਕੇ ਗਿਆ ਸੀ ਘਰੋਂ?
ਘਰੋਂ ਕੁਛ ਨਹੀਂ ਕਹਿ ਕੇ ਗਿਆ, ਚੁੱਪ ਕਰਕੇ ਚਲ ਗਿਆ, ਦੱਸ ਕੇ ਨਹੀਂ ਗਿਆ।
ਕੀ ਜਨਮ ਦਿਨ ਸੀ ਉਹਦਾ, ਕੋਈ ਜਨਮ ਦਿਨ ਦੀ ਪਾਰਟੀ ਕਰਨ ਦੇ ਕਿ ਵੈਸੇ ਹੀ ਗਿਆ ਸੀ ਨਹਾਉਣ?
ਜਨਮ ਦਿਨ ਦੇ ਪਹਿਲਾਂ ਇੱਕ ਦਿਨ ਲੰਘ ਗਿਆ, ਉਸ ਤਰ੍ਹਾਂ ਵੈਸੇ ਹੀ ਨਹਾਉਣ ਗਏ। ਹਾਂਜੀ।
ਹੁਣ ਅਠਾਰਾਂ ਤੋਂ ਵੀਹ ਘੰਟੇ ਹੋ ਗਏ ਆ, ਕੀ ਹਾਲੇ ਤੱਕ ਮਿਲਿਆ ਨਹੀਂ ਜੀ?
ਨਹੀਂ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਲੱਭ ਦੋ ਸਾਨੂੰ।